ਬਾਪੂ ਜਗਜੀਤ ਸਿੰਘ ਜੀ ਪੜ੍ਹੇ ਲਿਖੇ ਆ, ਬੀਏ ਪਾਸ ਕੀਤੀ ਹੋਈ ਆ। ਪਿਛਲੇ ਵੀਹ ਪੱਚੀ ਸਾਲਾਂ ਤੋਂ ਦਿਮਾਗੀ ਥੋੜ੍ਹੇ ਪਰੇਸ਼ਾਨ ਹੋ ਗਏ। ਬਾਪੂ ਜੀ ਆਪਣੇ ਪਿੰਡ ਦੇ ਵਿੱਚ ਹੀ ਚੰਦੂ ਮਾਜਰੇ 'ਚ ਘੁੰਮਦੇ ਸੀ, ਕਿਤੇ ਕਿਸੇ ਦੇ ਪੱਠੇ ਵੱਢ ਤੇ, ਕਿਸੇ ਦਾ ਗੋਹਾ ਚੱਕਤਾ, ਐਂ ਆਪ ਹੀ ਆਪਦੇ ਪਿੰਡ ਦੇ ਲੋਕਾਂ ਦਾ ਕੰਮ ਕਰੀ ਜਾਣੇ, ਬਿਨਾਂ ਕਹੇ ਤੋਂ, ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ। ਤੇ ਬਾਪੂ ਜੀ ਦੇ ਤਿੰਨ ਭੈਣਾਂ ਤੇ ਚਾਰ ਭਰਾ ਹੋਣ ਦੇ ਬਾਵਜੂਦ ਇਹ ਆਪਣੇ ਹੀ ਪਿੰਡ ਦੇ ਵਿੱਚ ਲਵਾਰਸਾਂ ਵਾਂਗੂ ਘੁੰਮਦਾ ਸੀ ਬਾਪੂ ਕਿੰਨੇ ਹੀ ਸਾਲਾਂ ਤੋਂ। ਤੁਸੀਂ ਬਾਪੂ ਜੀ ਕੀ ਕੰਮ ਕਰਦੇ ਹੁੰਦੇ ਸੀ ਜਵਾਨੀ 'ਚ? ਪੜ੍ਹ ਲਿਖ ਕੇ ਦਿਹਾੜੀ ਕਰਦੇ ਸੀ? ਅੱਜ ਕੱਲ੍ਹ ਜਿਨ੍ਹਾਂ ਦੇ ਵਿਆਹ ਨਹੀਂ ਹੋਏ ਜਾਂ ਬੱਚੇ ਨਹੀਂ ਹੋਏ, ਉਹ ਤਾਂ ਜਮੇ ਲਵਾਰਸ ਕਰਤੇ। ਭਤੀਜਿਆਂ ਨੇ, ਭਾਣਜਿਆਂ ਨੇ, ਭਰਾਵਾਂ ਨੇ, ਭੈਣਾਂ ਨੇ ਹੁੰਦਿਆਂ ਸੁੰਦਿਆਂ ਹੀ ਉਹਨਾਂ ਨੂੰ ਲਵਾਰਸ ਕਰਤਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਜਗਜੀਤ ਸਿੰਘ ਜੀ, ਜਗਜੀਤ ਸਿੰਘ ਜੀ ਪਿੰਡ ਚੰਦੂ ਮਾਜਰਾ ਜੀ ਤੇ ਜ਼ਿਲ੍ਹਾ ਪਟਿਆਲਾ ਬਾਪੂ ਦਾ। ਤੇ ਸਾਡੇ ਕੋਲੇ ਬਾਪੂ ਜੀ ਨੂੰ ਪਹੁੰਚਦਾ ਕੀਤਾ ਸਾਡੇ ਵੀਰ ਨੇ, ਕਰਮਜੀਤ ਅਨਮੋਲ ਵੀਰ ਸਿੰਗਰ ਆ, ਉਹਦੇ ਅੱਗੋਂ ਦੋਸਤ ਬਾਪੂ ਜੀ ਨੂੰ ਸਾਡੇ ਕੋਲੇ ਛੱਡ ਕੇ।
ਜਗਜੀਤ ਸਿੰਘ ਆ, ਸਨ ਆਫ ਕਾਕਾ ਸਿੰਘ ਆ, ਪਿੰਡ ਚੰਦੂ ਮਾਜਰਾ। ਇਹਨੇ ਬੀ ਏ ਕੀਤੀ ਹੈ, ਬਹੁਤ ਵਧੀਆ ਇੰਟੈਲੀਜੈਂਟ ਪੜ੍ਹਨੇ 'ਚ ਸੀਗਾ ਅਤੇ ਨੌਕਰੀ ਨਾ ਮਿਲਣ ਕਰਕੇ, ਗਰੀਬੀ ਹੋਣ ਕਰਕੇ ਇਹ ਆਪਣੇ ਅੰਦਰ ਇੱਕ ਇਹ ਇੱਦਾਂ ਦਾ ਸਿਸਟਮ ਲੈ ਬੈਠਿਆ, ਇਹ ਆਪਣੇ ਦਿਮਾਗ ਦਾ ਮਨੋਬਲ ਖੋ ਬੈਠਿਆ ਅਤੇ ਹੁਣ ਇਹ ਗੰਦਾ ਨਾਲਿਆਂ ਦਾ ਪਾਣੀ ਪੀਂਦਾ, ਜਰਦਾ ਖਾਈ ਜਾਂਦਾ, ਸਾਰਾ ਦਿਨ ਪਿੰਡ ਦੇ ਵਿੱਚ ਜਾਂਦਾ, ਚਾਹ ਪੀ ਜਾਂਦਾ ਹਰ ਇੱਕ ਦੇ ਘਰ, ਜਿੱਥੇ ਰੋਟੀ ਮਿਲ ਗਈ ਰੋਟੀ ਖਾਈ ਜਾਂਦਾ।
ਇਹਨੂੰ ਸਾਂਭਣ ਵਾਲਾ ਹੁਣ ਕੋਈ ਨਹੀਂ, ਕੋਈ ਨਹੀਂ ਹੈਗਾ।
ਸਾਂਭਣੇ ਵਾਲਾ ਕੋਈ ਨਹੀਂ ਹੈਗਾ, ਉਹਦੇ ਵੀ ਬੱਚੇ ਬੁੱਚੇ ਹੋ ਗਏ, ਕਿਉਂ ਬਹੁਤੀ ਗੰਦਗੀ 'ਚ ਰਹਿੰਦਾ, ਆਪਣੀ ਲੈਟਰਿੰਗ ਚੱਕ ਕੇ ਵੀ ਆਲੇ ਦੁਆਲੇ ਆਪਣੇ ਫੇਰ ਲੈਂਦਾ, ਨਹਾਉਣ ਲੱਗਦਾ ਨਹਾਈ ਜਾਂਦਾ, ਟੋਭੇ 'ਚ ਵੜ ਗਿਆ ਟੋਭੇ 'ਚ,
ਉਸੀ ਨਾਲੇ 'ਚ ਪਾਣੀ ਪੀ ਜਾਂਦਾ, ਉਸੀ 'ਚ ਨਹਾਈ ਜਾਂਦਾ ਜੀ।
ਉਹੀ ਨਾਲੇ 'ਚ ਨਹਾਈ ਜਾਂਦਾ, ਉਸੀ ਦਾ ਪਾਣੀ ਪੀ ਜਾਂਦਾ। ਇਹਦੀ ਉਮਰ ਇਸ ਟਾਈਮ ਜੀ ਪਝੱਤਰ ਦੀ ਹੈ ਆਧਾਰ ਕਾਰਡ 'ਤੇ, ਤਕਰੀਬਨ ਇਹ ਪੰਜਾਹ ਸਾਲ ਦਾ ਹੋ ਗਿਆ। ਤਕਰੀਬਨ ਇਹ ਪੱਚੀ ਸਾਲ ਤੋਂ ਤਾਂ ਇਹ ਲਗਾਤਾਰ ਹੈ,
ਹਾਂ, ਪੱਚੀ ਸਾਲ ਤੋਂ, ਪੱਚੀ ਸਾਲ ਤੋਂ ਇਹ ਇਸ ਤਰ੍ਹਾਂ ਦਾ ਚੱਲ ਰਿਹਾ। ਪਹਿਲਾਂ ਥੋੜ੍ਹਾ ਤਾਂ ਜੀ, ਹੁਣ ਵੱਧਦਾ ਵੱਧਦਾ ਹੁਣ ਤਾਂ ਇਹਦੀ ਹਾਲਾਤ ਬਹੁਤ ਜ਼ਿਆਦਾ।
ਜਿਉਂ ਜਿਉਂ ਪੜ੍ਹੀ ਗਿਆ ਬੀ ਏ ਦੇ ਐਂਡ 'ਚ ਜਾ ਕੇ ਤਾਂ ਫਿਰ ਹਿੱਲਣ ਲੱਗ ਗਿਆ, ਇਹ ਹਿੱਲੇ ਗਿਆ।
ਤੁਸੀਂ ਦੇਖ ਸਕਦੇ ਹੋ ਹਾਲ ਚਾਲ, ਬਾਡੀ ਲੈਂਗੁਏਜ ਬਾਪੂ ਕਾਇਮ ਆ ਹੁਣ, ਠੀਕ ਆ, ਤੰਦਰੁਸਤ ਆ, ਤਕੜਾ ਵਾ। ਬਾਪੂ ਜੀ ਆਪਣੇ ਪਿੰਡ ਦੇ ਵਿੱਚ ਹੀ ਚੰਦੂ ਮਾਜਰੇ 'ਚ ਘੁੰਮਦੇ ਸੀ, ਕਿਤੇ ਕਿਸੇ ਦੇ ਪੱਠੇ ਵੱਢ ਤੇ ਕਿਸੇ ਦਾ ਗੋਹਾ ਚੱਕਤਾ, ਐਂ ਆਪ ਹੀ ਆਪਦੇ ਪਿੰਡ ਦੇ ਲੋਕਾਂ ਦਾ ਕੰਮ ਕਰੀ ਜਾਣ, ਬਿਨਾਂ ਕਹੇ ਤੋਂ, ਬਿਨਾਂ ਪੁੱਛੇ ਤੋਂ, ਬਿਨਾਂ ਦੱਸੇ ਤੋਂ ਹੀ। ਬਾਪੂ ਜਗਜੀਤ ਸਿੰਘ ਜੀ ਪੜ੍ਹੇ ਲਿਖੇ ਆ, ਬੀ ਏ ਪਾਸ ਕੀਤੀ ਹੋਈ ਆ। ਪਿਛਲੇ ਵੀਹ ਪੱਚੀ ਸਾਲਾਂ ਤੋਂ ਦਿਮਾਗੀ ਥੋੜ੍ਹੇ ਪਰੇਸ਼ਾਨ ਹੋ ਗਏ। ਭਰਾ ਵੀ ਆ ਬਾਪੂ ਦੇ, ਭੈਣਾਂ ਵੀ ਆ, ਪਰ ਆਪਾਂ ਸਾਰੇ ਜਾਣਦੇ ਆ ਭਾਈ, ਭੈਣ ਤੇ ਭਰਾ ਅੱਜ ਕੱਲ੍ਹ ਉਹਨਾਂ ਦੇ ਨੇ ਜਿਹੜੇ ਚੰਗੇ ਨੇ, ਤਕੜੇ ਨੇ, ਤੰਦਰੁਸਤ ਨੇ, ਜਿਨ੍ਹਾਂ ਦੇ ਕੋਲੇ ਕੁਝ ਦੇਣ ਨੂੰ ਹੈਗਾ। ਚਾਰ ਭਰਾ ਨੇ ਬਾਪੂ ਜੀ ਦੇ ਤੇ ਤਿੰਨ ਭੈਣਾਂ ਨੇ ਜੀ। ਤੇ ਬਾਪੂ ਜੀ ਦੇ ਤਿੰਨ ਭੈਣਾਂ ਤੇ ਚਾਰ ਭਰਾ ਹੋਣ ਦੇ ਬਾਵਜੂਦ ਇਹ ਆਪਣੇ ਹੀ ਪਿੰਡ ਦੇ ਵਿੱਚ ਲਵਾਰਸਾਂ ਵਾਂਗੂ ਘੁੰਮਦਾ ਸੀ ਬਾਪੂ ਕਿੰਨੇ ਹੀ ਸਾਲਾਂ ਤੋਂ। ਤੇ ਜਿਨ੍ਹਾਂ ਦੇ ਭੈਣ ਭਰਾ ਹੁੰਦੇ ਨੇ ਉਹ ਐਦਾਂ ਨਰਕ ਨਹੀਂ ਕੱਟਦੇ ਜਿੱਦਾਂ ਬਾਪੂ ਜਗਜੀਤ ਸਿੰਘ ਕੱਟ ਰਿਹਾ ਸੀ। ਤੇ ਇਹ ਛੋ ਥੋੜ੍ਹਾ ਜਿਹਾ ਪਿਆਰ, ਥੋੜ੍ਹੀ ਜਿਹੀ ਕੋਸ਼ਿਸ਼। ਤੇ ਆ ਬਾਪੂ ਜੀ ਨੂੰ ਸਾਡੇ ਕੋਲ ਆਏ ਨੂੰ ਸੋਲਾਂ ਤਰੀਕ ਦਾ ਬਾਪੂ ਆਇਆ, ਅੱਜ ਇੱਕੀ ਤਰੀਕ ਹੋ ਗਈ ਆ, ਇੱਕ ਮਹੀਨਾ ਤੇ ਪੰਜ ਛੇ ਦਿਨ ਹੋਇਆ ਬਾਪੂ ਨੂੰ ਇੱਥੇ ਆਇਆਂ ਨੂੰ। ਤੇ ਇੱਕ ਮਹੀਨਾ ਪੰਜ ਛੇ ਦਿਨਾਂ 'ਚ ਹੀ ਬਾਪੂ ਜਗਜੀਤ ਸਿੰਘ ਜੀ ਬਹੁਤ ਠੀਕ ਨੇ। ਬਾਪੂ ਠੀਕ ਆ।
ਸਮਝ ਕਰਦੀ।
ਵਿਆਹ ਹੋਇਆ ਤੁਹਾਡਾ?
ਹਾਂਜੀ।
ਵਿਆਹ ਨਹੀਂ ਹੋਇਆ। ਬਾਪੂ ਕਈ ਸਾਲਾਂ ਤੋਂ ਪਰੇਸ਼ਾਨ ਸੀ, ਸ਼ਾਇਦ ਇਸੇ ਘਰ ਤੋਂ ਹੀ ਪਰੇਸ਼ਾਨ ਸੀਗਾ ਵੀ ਬਾਕੀ ਸਾਰਿਆਂ ਦੇ ਘਰ ਵਸ ਗਏ, ਮੇਰਾ ਨਹੀਂ ਵਸਿਆ। ਪਰ ਅੱਜ ਬਾਪੂ ਜਗਜੀਤ ਸਿੰਘ ਤੰਦਰੁਸਤ ਆ, ਚੜ੍ਹਦੀ ਕਲਾ 'ਚ ਆ। ਧੰਨਵਾਦ ਆ ਸਾਡੇ ਵੀਰ ਦਾ, ਜਿਹੜਾ ਇੱਕ ਬਹੁਤ ਚੰਗਾ ਕਲਾਕਾਰ ਵੀ ਆ ਤੇ ਬਹੁਤ ਚੰਗਾ ਇਨਸਾਨ ਵੀ ਆ। ਉਹਨੇ ਆਪਣਾ ਫਰਜ਼ ਸਮਝਦਿਆਂ ਇਸ ਵੀਰ ਨੂੰ ਇੱਥੇ ਤੱਕ ਪਹੁੰਚਦਾ ਕੀਤਾ ਤੇ ਅੱਗੋਂ ਜਿੰਨੀ ਕੁ ਸਾਡੀ ਡਿਊਟੀ ਲੱਗੀ ਆ ਅਸੀਂ ਨਿਭਾ ਰਹੇ ਹਾਂ। ਤੇ waheguru ਕਿਰਪਾ ਕਰਨ, ਜਗਜੀਤ ਸਿੰਘ ਦੇ ਭਰਾਵਾਂ ਨੂੰ ਤੇ ਭੈਣਾਂ ਨੂੰ ਵੀ ਸਮੱਤ ਬਖਸ਼ਣ, ਉਹ ਵੀ ਆਉਣ, ਮਿਲ ਕੇ ਜਾਣ ਆ ਕੇ ਆਪਣੇ ਭਰਾ ਨੂੰ। ਜੱਗ ਜਿਉਂਦਿਆਂ ਦੇ ਮੇਲੇ ਹੀ ਆ ਭੈਣੇ ਤੇ ਵੀਰੇ, ਕੁਛ ਨਹੀਂ ਇੱਥੇ ਦੁਨੀਆਂਦਾਰੀ 'ਚ। ਦੁੱਖ ਸੁੱਖ ਵੰਡ ਲਾਂਗੇ ਜੀ ਤਾਂ ਥੋੜ੍ਹਾ ਮਨ ਹੌਲਾ ਹੋ ਜੂ, ਤੁਹਾਡਾ ਵੀ ਹੋ ਜੂ, ਇਹਦਾ ਵੀ ਹੋ ਜੂ। ਤੇ ਨਹੀਂ ਤਾਂ ਜੋ ਪਿਛਲੇ ਵੀਹ ਸਾਲਾਂ ਤੋਂ ਹੋਈ ਜਾਂਦਾ ਬੱਚਿਆਂ ਤੋਂ, ਤੁਹਾਡਾ ਸਰੀ ਜਾਂਦਾ ਸੀ। ਪਰ ਸਾਡੀ ਬੇਨਤੀ ਹੈ, ਜੇ ਤੁਸੀਂ ਆ ਕੇ ਮਿਲ ਜਾਵੋ ਤਾਂ ਬਾਈ ਜਗਜੀਤ ਨੂੰ ਚੰਗਾ ਲੱਗੂ ਥੋੜ੍ਹਾ ਜਿਹਾ। waheguru ਜੀ ਕਾ ਖਾਲਸਾ, waheguru.